ਪੱਖ ਤੋਂ ਸਾਨੂੰ ਉਸ ਵਿਰਸੇ ਨੂੰ, ਇਹਨਾਂ ਲੋਕਾਂ ਦੀਆਂ ਕੁਰਬਾਨੀਆਂ ਨੂੰ, ਇਹਨਾਂ ਲੋਕਾਂ ਦੇ ਯੋਗਦਾਨ ਨੂੰ ਸਾਂਭਣ ਦੀ ਲੋੜ ਹੈ। ਅੱਜ ਦਾ ਜਿਹੜਾ ਜ਼ਮਾਨਾ ਹੈ, ਜਿੰਨੇ ਮੁਨਾਫੇ ਦੀ ਦੌੜ ਦੇ ਵਿੱਚ ਸਾਰਾ ਕੁਝ ਅਸੀਂ ਗਵਾ ਰਹੇ ਹਾਂ, ਅਸੀਂ ਗਿਰਝਾਂ ਖਾ ਗਏ, ਗਿਰਝਾਂ ਮੁਰਦਾਰ ਖਾਂਦੀਆਂ ਨੇ, ਪਰ ਅਸੀਂ ਗਿਰਝਾਂ ਖਾ ਗਏ, ਅਸੀਂ ਚਿੜੀਆਂ ਖਾ ਗਏ, ਅਸੀਂ ਪੰਛੀਆਂ ਦੀਆਂ ਕਿੰਨੀਆਂ ਜਾਤੀਆਂ ਖਾ ਗਏ। ਮਨੁੱਖ ਬਚੇਗਾ ਕਿੱਥੇ? ਅਸੀਂ ਕੁਦਰਤ ਦੇ ਸਾਈਕਲ ਨੂੰ ਤੋੜ ਰਹੇ ਹਾਂ। ਇਹ ਇਸ ਗੱਲ ਦੇ ਵਧਾਈ ਦੇ ਮਤਲਬ ਹੱਕਦਾਰ ਨੇ ਕਿ ਜੇ ਅੱਜ ਵਾਤਾਵਰਣ ਦਾ ਮੁੱਦਾ ਜਿਹੜਾ ਹੈਗਾ ਉਹ ਸਭ ਤੋਂ ਫੋਰ ਫਰੰਟ ਤੇ ਰੱਖ ਰਹੇ ਨੇ। ਪਰ ਹਾਂ, ਇਹ ਗੱਲ ਜ਼ਰੂਰ ਹੈ, ਜੇਕਰ ਤੁਸੀਂ ਰਾਜਨੀਤੀ ਦੀ ਗੱਲ ਕਰਦੇ ਹੋ, ਜੇਕਰ ਇੱਕ ਮਨੁੱਖ ਪੱਖੀ ਰਾਜਨੀਤੀ ਦੀ ਗੱਲ ਕਰਦੇ ਹੋ, ਤਾਂ ਜਿਹੜੀ ਮੌਜੂਦਾ ਰਾਜਨੀਤੀ ਹੈ ਉਹਦੇ ਨਾਲ ਦਸਤ ਪੰਜਾ ਤਾਂ ਲੈਣਾ ਹੀ ਪਏਗਾ। ਸੰਘਰਸ਼ ਦੇ ਰੂਪਾਂ ਤੇ ਸਾਡੇ ਮਤਭੇਦ ਹੋ ਸਕਦੇ ਨੇ, ਪਰ ਜਿੱਥੇ ਵੀ ਕਿਤੇ ਲੋਕ ਲੜਦੇ ਨੇ, ਜੇ ਤੁਸੀਂ ਬੰਦ ਕਮਰਿਆਂ ਦੇ ਵਿੱਚ ਵਾਤਾਵਰਣ ਦੀ ਗੱਲ ਸੁਣਾਉਣ ਦੀ ਕੋਸ਼ਿਸ਼ ਕਰੋਗੇ, ਉਹ ਨਹੀਂ ਸੁਣਨਗੇ। ਅਗਰ ਤੁਸੀਂ ਭਖਦੇ ਅਖਾੜਿਆਂ ਦੇ ਵਿੱਚ ਜਾਓਗੇ, ਉੱਥੇ ਤੁਸੀਂ ਇਹ ਗੱਲ ਕਰੋਗੇ ਕਿ ਇਹਨਾਂ ਹਾਕਮਾਂ ਨੇ ਕਿਸਾਨੀ ਨੂੰ ਨਹੀਂ ਮਾਰਿਆ, ਇਹਨਾਂ ਹਾਕਮਾਂ ਨੇ ਸਮੁੱਚੀ ਕੁਦਰਤ ਨੂੰ ਤਬਾਹ ਕਰ ਦਿੱਤਾ ਹੈ, ਇਹਨਾਂ ਹਾਕਮਾਂ ਨੇ ਸਮੁੱਚੀ ਧਰਤੀ ਨੂੰ ਤਬਾਹ ਕਰ ਦਿੱਤਾ ਹੈ, ਇਹਨਾਂ ਹਾਕਮਾਂ ਨੇ ਸਾਡਾ ਭਵਿੱਖ ਖਤਮ ਕਰ ਦਿੱਤਾ ਹੈ, ਲੋਕ ਸੁਣਦੇ ਨੇ। ਅਸੀਂ ਉੱਥੇ ਵੀ ਤੁਹਾਡਾ ਜ਼ਿਕਰ ਕਰਦੇ ਹਾਂ। ਤੇ ਅੱਜ ਇਸ ਤੋਂ ਅਗਲੀ ਗੱਲ ਜਿਹੜੀ ਲੋੜ ਹੈਗੀ ਆ, ਉਹ ਇਹ ਲੋੜ ਹੈ ਕਿ ਅੱਜ ਸਾਡੇ ਨਾਲ ਕੋਈ ਦੋ ਕਦਮ ਵੀ ਤੁਰਦਾ ਹੈਗਾ ਇਸ ਵੱਡੇ ਸੰਘਰਸ਼ ਦੇ ਵਿੱਚ, ਉਹਨੂੰ ਜੀ ਆਇਆਂ ਕਹਿਣਾ ਬਣਦਾ ਹੈ। ਮੇਰਾ ਬਹੁਤ ਸਾਰੀਆਂ ਵੰਨਗੀਆਂ ਦੇ ਲੀਡਰਾਂ ਨਾਲ ਵਾਹ ਪੈਂਦਾ ਹੈ ਤੇ ਕਈ ਫਿਰ ਤਕਲੀਫ 'ਚ ਵੀ ਹੋ ਜਾਂਦੇ ਨੇ, ਆਪੇ ਤੋਂ ਬਾਹਰ ਵੀ ਹੋ ਜਾਂਦੇ ਨੇ ਜਦੋਂ ਉਹਨਾਂ ਨੂੰ ਥੋੜਾ ਜਿਹਾ ਕੌੜਾ ਸਵਾਲ ਕਰੀਦਾ। ਸਾਰੇ ਗਰੁੱਪਾਂ ਦੀ, ਮੈਂ ਕਿਸੇ ਇੱਕ ਦਾ ਨਹੀਂ ਕਹਿੰਦਾ, ਠੀਕ ਹੈ। ਕਈ ਕਈ ਇਸ ਐਨਕ ਨਾਲ ਵੀ ਦੇਖਣ ਵਾਲੇ ਹੈਗੇ ਆ। ਜੇ ਮੈਂ ਖਨੌਰੀ ਬਾਰਡਰ ਤੇ ਜਾਂਦਾ, ਇਹ ਡੱਲੇਵਾਲ ਦਾ ਬੰਦਾ। ਜੇ ਮੈਂ ਸ਼ੰਭੂ ਬਾਰਡਰ ਤੇ ਜਾਂਦਾ, ਇਹ ਜੀ ਉਹਨਾਂ ਦਾ ਪੰਧੇਰ ਹੋਰਾਂ ਦਾ ਬੰਦਾ। ਜਿਵੇਂ ਆਪਣਾ ਜਿਹੜੀ ਹੈਗੀ ਆ ਜਿਉਂਦਾ ਦੀ ਰਿਪੋਰਟਿੰਗ ਕਵਰ ਕਰਨ ਵਾਸਤੇ, ਇਹਦਾ ਉਗਰਾਹਾਂ ਵਾਲਿਆਂ ਨਾਲ। ਤਾਂ ਇਹ ਗੱਲਾਂ ਸਾਨੂੰ ਛੱਡਣ ਦੀ ਲੋੜ ਹੈ। ਸਾਨੂੰ ਦੇਖਣ ਦੀ ਇਹ ਲੋੜ ਹੈ ਕਿ ਬਹੁਤ ਵੱਡੀ ਲੜਾਈ ਹੈ। ਜੇ ਕੋਈ ਵਾਤਾਵਰਣ ਦੇ ਫਰੰਟ ਦੇ ਉੱਤੇ ਲੜਾਈ ਲੜ ਰਿਹਾ ਹੈ, ਜੇ ਕੋਈ ਕੁਦਰਤ ਦੇ ਏਜੰਡੇ ਨੂੰ ਸਾਹਮਣੇ ਰੱਖ ਰਿਹਾ, ਬਹੁਤ ਵੱਡਾ ਏਜੰਡਾ ਹੈ ਇਹ। ਇਸ ਨੂੰ ਇਹ ਨਹੀਂ ਸਮਝਣਾ ਚਾਹੀਦਾ ਕਿ ਇਹ ਤਾਂ ਇਨਕਲਾਬੀ ਲਹਿਰ ਤੋਂ ਭਗੌੜੇ ਹੋ ਗਏ ਨੇ, ਇਹ ਤਾਂ ਹੁਣ ਸੁਧਾਰਵਾਦੀ ਬਣ ਗਏ। ਇਹ ਐਡੇ ਐਡੇ ਛੋਟੇ ਮਸਲੇ ਨਹੀਂ ਹੈਗੇ। ਹਾਂ, ਅੱਜ ਦੀ ਹਾਲਤ ਦੇ ਵਿੱਚ ਸੰਘਰਸ਼ ਦੇ ਰੂਪਾਂ ਦੇ ਉੱਤੇ ਸਾਨੂੰ ਕੱਟੜਪੰਥੀ ਨਹੀਂ ਹੋਣਾ ਚਾਹੀਦਾ। ਕੋਈ ਕਿਸੇ ਰੂਪ ਦੇ ਵਿੱਚ ਵੀ ਸੰਘਰਸ਼ ਕਰ ਰਿਹਾ ਹੈ, ਜੇ ਕੋਈ ਹਾਅ ਦਾ ਨਾਅਰਾ ਵੀ ਮਾਰ ਰਿਹਾ, ਮੈਂ ਕਹਿੰਦਾ ਉਹਨੂੰ ਵੀ ਜੀ ਆਇਆਂ ਕਹਿਣਾ ਚਾਹੀਦਾ। ਇਹ ਨਹੀਂ ਕਹਿਣਾ ਚਾਹੀਦਾ ਮਰੀ ਜ਼ਮੀਨ ਦਾ ਬੰਦਾ ਜੀ, ਅਸੀਂ ਤਾਂ ਫਲਾਣੇ ਥਾਂ ਦੇ ਉੱਤੇ ਐਡਾ ਵੱਡਾ ਜੱਦੋਜਹਿਦ ਕਰ ਰਹੇ ਹਾਂ, ਇਹ ਇੰਨੀਆਂ ਗੱਲਾਂ ਨਾਲ ਹੀ ਸਾਰ ਰਿਹਾ। ਗੱਲਾਂ ਦੀ ਆਪਣੀ ਮਹੱਤਤਾ ਹੁੰਦੀ ਹੈ। ਗੱਲਾਂ ਨਾਲ ਹੀ ਸਾਡਾ ਬ੍ਰੇਨ ਵਾਸ਼ ਕਰਦੇ ਨੇ, ਗੱਲਾਂ ਦੇ ਨਾਲ ਹੀ ਉਹ ਆਰਗੈਨਿਕ ਖੇਤੀ ਤੋਂ ਦੂਜੀ ਖੇਤੀ ਦੇ, ਦੇਖੋ, ਗੱਲਾਂ ਗੱਲਾਂ ਦੇ ਨਾਲ ਹੀ ਸਾਨੂੰ ਇੰਨੀ ਪਿਕਚਰ ਬੰਨ੍ਹਤੀ, ਅਸੀਂ ਸਾਰਾ ਕੁਝ ਹੀ ਖਤਮ ਕਰ ਬੈਠੇ। ਅੱਜ ਵੀ ਤੁਸੀਂ ਬਾਜ਼ਾਰ ਜਾਂਦੇ ਹੋ, ਤੁਸੀਂ ਇੱਕ ਚੀਜ਼ ਖਰੀਦਣ ਜਾਂਦੇ ਹੋ, ਉਹ 10 10 ਤੁਹਾਨੂੰ ਲੈ ਕੇ ਤੋਰ ਦਿੰਦੇ ਨੇ।
ਮਨ ਕਰੇ ਤੁਸੀਂ ਜਿਹੜੀ ਚੀਜ਼ ਲੋੜੀਂਦੀ ਹੋਵੇ ਨਾ ਲਓ, ਜਿਹੜੀ ਸੁਸਾਇਟੀ ਦੇ ਵਿੱਚ ਸ਼ੋਹਰਤ ਵਾਲੀ ਤੇ ਹੋਰ ਪਤਾ ਨਹੀਂ ਕੀ ਕੁਛ ਹੈਗਾ। ਜਿਵੇਂ ਅੱਜ ਮੈਂ ਬਾਈ ਦੀ ਇੱਕ ਗੱਡੀ ਸੀਗੀ, ਉਹਦੇ ਚ ਤਾਕੀ ਦੇ ਬਾਹਰਲੇ ਪਾਸੇ ਇੱਕ ਬਟਨ ਜਿਹਾ ਲੱਗਿਆ ਹੋਇਆ ਸੀ। ਸਾਨੂੰ ਦੋ ਤਿੰਨ ਬੰਦਿਆਂ ਨੂੰ ਨਹੀਂ ਪਤਾ ਸੀ ਵੀ ਇਹ ਕਿਵੇਂ ਖੁੱਲ੍ਹਦਾ, ਕਿਵੇਂ ਬੰਦ ਹੁੰਦਾ। ਮਤਲਬ ਇਹੋ ਜਿਹੀ ਚੀਜ਼ਾਂ ਆ ਗਈਆਂ, ਇਹੋ ਜਿਹੀਆਂ ਫੈਸਿਲਿਟੀਆਂ ਆ ਗਈਆਂ। ਹੁਣ ਭੋਪਾਲ ਨੇ ਗੱਲ ਕੀਤੀ ਹੈ ਉਹ F-35 ਦੀ। ਕੱਲ੍ਹ ਉਹਦੇ ਉੱਤੇ ਇੱਕ ਪੂਰੀ ਕਮੈਂਟਰੀ ਆਈ ਹੈ, ਇੰਗਲਿਸ਼ ਦੇ ਵਿੱਚ ਸੀ ਉਹ। ਉਹ ਕਹਿੰਦੇ ਵੀ ਗੱਲ ਪਤਾ ਕੀ ਹੈ, ਅੱਜ ਕੱਲ੍ਹ ਜਿਹੜੀ ਅਮਰੀਕਾ ਦੀ ਟੈਕਨੀਕ ਇੱਥੇ ਤੱਕ ਪਹੁੰਚ ਗਈ ਕਿ ਆਪਣੇ ਸਾਰੇ ਉਹ ਮਿਲਟਰੀ ਵਾਲੇ ਹੈਗੇ ਨਾ, ਡਰੋਨ ਵਾਲੇ ਜਹਾਜ਼ ਬਣਾ ਰਹੇ ਨੇ, ਫਾਈਟਰ ਜਿਹੜੇ, ਇਹ ਜਿਹੜੇ ਬੰਦੇ ਨਾਲ ਚੱਲਦੇ ਨੇ, ਇਹ ਇਹਨਾਂ ਦੇ ਬੇਕਾਰ ਨੇ। ਹੁਣ ਜਿਹੜਾ ਬੂਟ ਕਬਾੜ ਉਹਨਾਂ ਦਾ ਬਚ ਜਾਂਦਾ, ਆਪਦੀ ਮਿਲਟਰੀ ਦੇ ਕੰਮ ਦਾ ਨਹੀਂ ਹੁੰਦਾ, ਲੈ ਜਾ ਮੋਦੀ, ਲੈ ਜਾਓ ਪਾਕਿਸਤਾਨ ਵਾਲਿਓ, ਇਹ ਕਰਦੇ ਨੇ। ਇਹ ਗੱਲ ਭੋਪਾਲ ਨੇ ਸਹੀ ਕਹੀ ਹੈ। ਔਰ ਅੱਜ ਇਹਨਾਂ ਚੀਜ਼ਾਂ ਦੇ ਉੱਤੇ ਜਿੰਨਾ ਸੋਸ਼ਲ ਮੀਡੀਆ ਦੇ ਨਾਲ ਸਾਡਾ ਦਿਮਾਗ ਉਹ ਖਰਾਬ ਕਰ ਰਹੇ ਨੇ, ਪੈਰਲਲ ਸਾਨੂੰ ਇਹ ਗੱਲ ਕਰਨ ਦੀ ਲੋੜ ਹੈ। ਸਾਨੂੰ ਦੂਜੀਆਂ ਭਾਸ਼ਾਵਾਂ ਦੇ ਵਿੱਚ ਵੀ, ਖਨੌਰੀ ਬਾਰਡਰ ਤੇ ਇੱਕ ਨੌਜਵਾਨ ਉੱਠਿਆ, ਕਹਿੰਦਾ ਜੀ ਤੁਸੀਂ ਅੰਗਰੇਜ਼ੀ ਬੋਲਦੇ ਹੋ, ਪੰਜਾਬੀ ਬੋਲਣੀ ਚਾਹੀਦੀ ਹੈ। ਉਹ ਮੈਂ ਕਿਹਾ ਭਾਈ ਪੰਜਾਬੀ ਆ ਤੁਹਾਡੀ ਮੱਧ ਪ੍ਰਦੇਸ਼ ਤੋਂ ਗਾਹਾਂ ਨਹੀਂ ਜਾਂਦੀ। ਮੈਂ ਮਹਾਰਾਸ਼ਟਰ 'ਚ ਜਾ ਕੇ ਆਇਆ, ਉਹਨਾਂ ਨੂੰ ਦਿਖਾਇਆ ਵੀ ਸਾਡੇ ਐਂ ਸੰਘਰਸ਼ ਚੱਲ ਰਹੇ ਨੇ। ਉਹ ਕਹਿੰਦੇ ਜੀ ਸਾਨੂੰ ਇੱਲ ਕੁੱਕੜ ਕੁਝ ਨਹੀਂ ਸਮਝ ਆਉਂਦਾ, ਪੰਜਾਬੀ ਦੇ ਨਾ ਅੱਖਰ ਪੜ੍ਹੇ ਜਾਂਦੇ ਨੇ, ਨਾ ਸਾਨੂੰ ਬੋਲੀ ਸਮਝ ਆਉਂਦੀ ਹੈ, ਨਾ ਉਹਨਾਂ ਦੀ ਆਪਾਂ ਨੂੰ ਆਉਂਦੀ ਹੈ। ਤੇ ਇਸੇ ਤਰ੍ਹਾਂ ਹੀ ਦੁਨੀਆ ਦੇ ਵਿੱਚ ਕਿੰਨੇ ਕੁ ਲੋਕ ਹੈਗੇ ਜਿਹੜੇ ਪੰਜਾਬੀ ਬੋਲਦੇ? ਤੇ ਜੇਕਰ ਤੁਸੀਂ ਸੰਘਰਸ਼ਾਂ ਦੀ ਹਮਾਇਤ ਦੇ ਵਿੱਚ ਜਿੱਤਣਾ ਹੈ, ਜੇਕਰ ਪਬਲਿਕ ਓਪੀਨੀਅਨ ਕ੍ਰੀਏਟ ਕਰਨੀ ਹੈ, ਤੁਹਾਨੂੰ ਭਾਸ਼ਾਵਾਂ ਬਾਰੇ ਵੀ ਆਪਣੀ ਸੰਕੀਰਨਤਾ ਤਿਆਗਣੀ ਹੋਵੇਗੀ। ਸੋ ਮੇਰਾ ਖਿਆਲ ਹੈ ਟਾਈਮ 10 ਮਿੰਟ ਤੋਂ ਵੱਧ ਲੈ ਗਿਆ ਮੈਂ। ਹਾਂ, ਤੋਂ ਬਾਕੀ ਗੱਲਾਂ ਫੇਰ ਸਹੀ। ਤੇ ਇਹਨਾਂ ਹੀ ਵਿਚਾਰਾਂ ਦੇ ਨਾਲ ਅੱਜ ਲੋੜ ਹੈਗੀ ਹੈ ਇਹੋ ਜਿਹੇ ਵਿਸ਼ਾਲ ਸੰਘਰਸ਼ਾਂ ਦਾ ਹਿੱਸਾ ਬਣਨ ਦੀ, ਜਿਹੜੇ ਵੀ ਰੂਪ ਦੇ ਵਿੱਚ ਕੋਈ ਆਰਥਿਕ ਤੌਰ ਦੇ ਉੱਤੇ ਮਦਦ ਕਰ ਸਕਦਾ, ਕੋਈ ਆਵਾਜ਼ ਦੇ ਤੌਰ ਦੇ ਉੱਤੇ ਸਪੋਰਟ ਕਰ ਸਕਦਾ, ਕੋਈ ਖੁਦ ਸੰਘਰਸ਼ ਦੇ ਵਿੱਚ ਜਾ ਸਕਦਾ ਹੈ, ਤਾਂ ਇਸੇ ਦੇ ਨਾਲ ਹੀ ਅਸੀਂ ਇਸ ਧਰਤੀ ਨੂੰ ਬਚਾ ਸਕਦੇ ਹਾਂ, ਮਨੁੱਖਾਂ ਦੇ ਰਹਿਣ ਜੋਗੀ ਛੱਡ ਸਕਦੇ ਹਾਂ। ਨਹੀਂ ਤਾਂ ਫਿਰ ਜਿਵੇਂ ਆਹ ਹੁਣ ਰੋਜ਼ ਅੱਜ ਤੀਜੀ ਕਿਸ਼ਤ ਆ ਗਈ ਮਾਈਕ ਉਹਨਾਂ ਦੀ, ਉਹ ਟੌਪਿਕ ਬਹੁਤ ਸਾਰੇ ਨੇਗੇ, ਕਦੇ ਫੇਰ ਸਹੀ। Thank you so much.
ਬਹੁਤ ਬਹੁਤ ਧੰਨਵਾਦ।